ਤੁਸੀਂ ਸਾਡੇ ਨਾਲ ਪਹਾੜਾਂ ਦਾ ਸਫ਼ਰ ਕੀਤਾ ਹੋਣਾ, ਰੇਗਿਸਤਾਨਾਂ ਦਾ ਸਫ਼ਰ ਕੀਤਾ ਹੋਣਾ, ਝਰਨਿਆਂ ਦਾ ਸਫ਼ਰ ਕੀਤਾ ਹੋਣਾ, ਪਰ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਖੇਤਾਂ ਦਾ ਸਫ਼ਰ। ਪੰਜਾਬ ਦੇ ਖੇਤਾਂ ਦਾ ਸਫ਼ਰ ਦਿਖਾਵਾਂਗੇ, ਪੰਜਾਬ ਦੀ ਮਿੱਟੀ ਦਾ ਸਫ਼ਰ ਦਿਖਾਵਾਂਗੇ। ਦੋਸਤੋ, ਇਹ ਜਿਹੜੇ ਤੁਸੀਂ ਖੇਤ ਦੇਖ ਰਹੇ ਹੋ ਨਾ, ਇਹ ਇਕੱਲੇ ਖੇਤ ਨਹੀਂ, ਇਹ ਇਕੱਲੀ ਫਸਲ ਨਹੀਂ, ਇਹ ਸਾਡੇ ਕਿਸਾਨ ਦੀ ਸਾਲ ਭਰ ਦੀ ਮਿਹਨਤ ਦਾ ਨਤੀਜਾ ਹੈ। ਕਿਸਾਨ ਦੀ ਉਮੀਦ ਹੈ, ਕਿਸਾਨ ਦੀ ਮਿਹਨਤ ਦਾ ਫਲ ਹੈ, ਜਿਵੇਂ ਕਹਿ ਦਈਏ ਕਿਸਾਨ ਦੀ ਮਿਹਨਤ ਦਾ ਫਲ ਹੈ। ਇੱਥੋਂ ਹੀ ਕਿਸਾਨ ਦੇ ਪਰਿਵਾਰ ਨੇ ਜੋ ਪਲਦੇ ਨੇ, ਇਕੱਲੇ ਕਿਸਾਨ ਦੇ ਪਰਿਵਾਰ ਨਹੀਂ, ਸਾਰਾ ਦੇਸ਼ ਪਲਦਾ ਹੈ। ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਣਾ, ਇਹ ਨੀਲਾ ਆਕਾਸ਼, ਪੰਛੀਆਂ ਦੀ ਆਵਾਜ਼ ਤੇ ਖੁੱਲੀ ਹਵਾ। ਸ਼ਹਿਰਾਂ 'ਚ ਇਹ ਸੁੱਖ ਕਿੱਥੇ ਮਿਲਦਾ ਹੈ? ਇਹ ਸਿਰਫ ਪਿੰਡਾਂ ਦੇ ਹਿੱਸੇ ਆਇਆ ਤੇ ਖੇਤਾਂ ਦੇ ਹਿੱਸੇ ਆਇਆ। ਛਿਪਦਾ ਸੂਰਜ ਤੇ ਸ਼ਾਮ ਦਾ ਵੇਲਾ ਤੇ ਖੇਤ ਮੰਜਾ ਡਾਹਿਆ ਹੁੰਦਾ ਨਾ, ਤਾਂ ਇਹ ਸਮਝ ਲਓ ਵੀ ਸਵਰਗ 'ਚ ਹੀ ਬੈਠੇ ਆ। ਦੋਸਤੋ, ਇਹ ਜਿਹੜੀ ਤੁਸੀਂ ਫਸਲ ਦੇਖ ਰਹੇ ਹੋ ਨਾ, ਇਹ ਇਕੱਲੀ ਫਸਲ ਨਹੀਂ, ਇਹ ਸਾਡੇ ਕਿਸਾਨ ਦੀ ਸਾਲ ਭਰ ਦੀ ਮਿਹਨਤ ਦਾ ਨਤੀਜਾ ਹੈ। ਮੇਰੇ ਨਾਲ ਨਾਲ ਤੁਰੇ ਆਓ ਤੇ ਦੇਖੀ ਜਾਓ ਵੀ ਉਹ ਖੇਤਾਂ ਦੇ ਤੇ ਕਿਆ ਬਾਤ ਹੈ। ਸ਼ਾਮ ਦਾ ਵੇਲਾ ਹੈ ਤੇ ਐਨ ਜਿਵੇਂ ਕਹਿ ਦਈਏ ਸੂਰਜ ਦੀ ਟਿੱਕੀ ਛਿਪਣ ਤੇ ਆਈ ਹੋਈ ਹੈ ਤੇ ਪੂਰਾ ਘੈਂਟ ਵਿਊ ਹੈ। ਜੇ ਕਹਿੰਦੇ ਪੰਜਾਬ ਦਾ ਤੁਸੀਂ ਨਾ ਖੇਤ ਦੇਖਣੇ ਨੇ ਪੰਜਾਬ ਦੇ, ਤਾਂ ਸ਼ਾਮ ਦਾ ਸਮਾਂ ਸਭ ਤੋਂ ਬੈਸਟ ਹੈ। ਇਸ ਟਾਈਮ ਆਪਾਂ ਤਕਰੀਬਨ ਪੰਜ ਕੁ ਵੱਜ ਚੁੱਕੇ ਆ, ਪੰਜ ਤੋਂ ਛੇ ਦੇ ਆਸ-ਪਾਸ ਦਾ ਸਮਾਂ, ਰਹਿਰਾਸ ਦਾ ਵੇਲਾ ਜਿਵੇਂ ਕਹਿ ਦਈਏ, ਰਹਿਰਾਸ ਦਾ ਵੇਲਾ, ਤੇ ਇਹ ਵੇਲੇ ਸਭ ਤੋਂ ਵਧੀਆ ਵਿਊ ਹੁੰਦਾ ਖੇਤਾਂ ਦਾ, ਦੇਖਣ ਯੋਗ ਵਿਊ ਇਹ ਟਾਈਮ ਹੁੰਦਾ ਹੈਗਾ। ਦੋਸਤੋ, ਮਿੱਟੀ ਨਾਲ ਜੁੜਿਆ ਹੋਇਆ ਇਨਸਾਨ ਕਦੇ ਵੀ ਘਮੰਡੀ ਨਹੀਂ ਹੁੰਦਾ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਖੇਤੀ ਤੋਂ ਦੂਰ ਹੋ ਰਹੀ ਹੈ, ਪਰ ਮੇਰਾ ਮੰਨਣਾ ਹੈ ਵੀ ਜੇ ਖੇਤੀ ਨੂੰ ਸਮਝ ਕੇ ਕੀਤਾ ਜਾਵੇ ਤਾਂ ਇਹ ਇੱਜ਼ਤ ਵਾਲਾ ਤੇ ਲਾਭ ਵਾਲਾ ਕੰਮ ਹੈ। ਕੋਈ ਐਵੇਂ ਐਰਾ ਗੈਰਾ ਨੱਥੂ ਖੈਰਾ ਕੰਮ ਨਹੀਂ ਹੈਗਾ ਇਹ। ਖੇਤੀ ਇੱਜ਼ਤ ਵਾਲਾ ਤੇ ਲਾਭ ਵਾਲਾ ਕੰਮ ਹੈ। ਨੌਜਵਾਨਾਂ ਨੂੰ ਵੀ ਇਹੀ ਅਪੀਲ ਹੈ ਵੀ ਆਓ ਖੇਤੀ ਨਾਲ ਜੁੜੀਏ, ਖੇਤੀ ਤੋਂ ਦੂਰ ਨਾ ਹੋਈਏ। ਖੇਤੀ ਤੋਂ ਬਿਨਾਂ ਕਿਸਾਨ ਦਾ ਪੁੱਤ ਜਿਵੇਂ ਕਹਿ ਲਈਏ ਅਧੂਰਾ ਹੀ ਹੁੰਦਾ ਹੈ। ਇਹ ਹੈ ਉਹ ਛਿਪਦੇ ਸੂਰਜ ਦਾ ਨਜ਼ਾਰਾ। ਦੇਖੋ, ਟਿੱਕੀ ਹੈ ਜਿਹੜੀ ਜਮਾਂ ਐਨ ਛਿਪਣ ਤੇ ਆਈ ਹੋਈ ਹੈ ਤੇ ਮੋਟਰ ਤੇ ਬੈਠੇ ਨੇ ਬਾਈ ਹੁਣੀ, ਗੱਲਾਂ ਬਾਤਾਂ ਬਾਈ ਹੁਣਾਂ ਨਾਲ ਵੀ ਕਰਦੇ ਆ। ਆਜੋ। ਪਿਆ ਮੰਜਾ ਡਾਹੀ ਕਿਸਾਨ ਦਾ ਪੁੱਤ।
ਮੋਬਾਈਲ ਤੇ ਲੱਗੀ ਪਈ ਆ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਦੀ। ਹਾਂ ਬਾਈ, ਕੀ ਹਾਲ ਨੇ?